ਇਹ ਕੰਮ ਫਿਰੋਜ਼ਪੁਰ ਦੇ ਚਾਰੇ ਐਮਐਲਏਆਂ ਨੂੰ ਕਰਨਾ ਚਾਹੀਦਾ ਸੀ, ਪਰ ਜਿਹੜਾ ਕੰਮ ਸਾਡੀ ਨਜ਼ਰ 'ਚ ਫਿਰੋਜ਼ਪੁਰ ਦੇ ਇੱਕ MLA ਨੇ ਕੀਤਾ। ਪਹਿਲਾਂ ਉੱਤੇ ਦਿਖਾ ਦਿਓ, ਸੈਂਕੜੇ ਟਰੈਕਟਰ ਖੜੇ ਨੇ ਔਰ ਆਮ ਆਦਮੀ ਪਾਰਟੀ ਦੇ ਝੰਡੇ ਲੱਗੇ ਨੇ, ਔਰ ਇਹ ਝੰਡੇ ਫਿਰੋਜ਼ਪੁਰ ਦੇ ਦੂਜੇ ਤਿੰਨ MLA ਵੀ ਟਰੈਕਟਰਾਂ ਤੇ ਲਾ ਕੇ ਹੜ੍ਹਾਂ ਵਾਲੇ ਪਿੰਡਾਂ 'ਚ ਲਿਜਾ ਕੇ ਕਣਕਾਂ ਬਿਜਵਾ ਸਕਦੇ ਸੀ, ਪਰ ਇਸ ਤਰ੍ਹਾਂ ਨਹੀਂ ਹੋਇਆ। ਇਹ ਇੱਕੋ ਹੀ MLA ਨੇ ਕੰਮ ਕੀਤਾ, ਜਿਹੜਾ ਜੀਰਾ ਹਲਕਾ ਤੋਂ ਨਰੇਸ਼ ਕਟਾਰੀਆ ਨੇ, ਔਰ ਇਹਨਾਂ ਨੇ ਆਪਣੀ ਸਾਰੀ ਟੀਮ, ਇਹ ਸਰਪੰਚ ਪਿੰਡਾਂ ਦੇ, ਇਹਨਾਂ ਦੇ ਮੋਹਤਬਾਰ ਜਾਂ ਇਹਨਾਂ ਦੀ ਪਿੰਡਾਂ ਦੀ ਟੀਮ ਖੜੀ ਆ, ਜਿਨ੍ਹਾਂ ਨੇ ਮੁਹੱਈਆ ਕੀਤਾ ਕਿ ਇੱਥੇ ਸੈਂਕੜੇ ਟਰੈਕਟਰ ਲੈ ਕੇ ਆ ਗਏ। ਬਾਹਰ ਵੀ ਟਰੈਕਟਰ ਖੜੇ ਨੇ, ਕਰੀਬ ਪੰਜ ਛੇ ਸੌ ਟਰੈਕਟਰ ਆ, ਔਰ ਹਜ਼ਾਰਾਂ ਗੱਟੇ ਡੀਏਪੀ ਦੇ ਆ, ਔਰ ਕਣਕ ਦਾ ਬੀਜ ਆ, ਔਰ ਹਜ਼ਾਰਾਂ ਲੀਟਰ ਇਹ ਡੀਜ਼ਲ ਲੈ ਕੇ ਚੱਲੇ ਨੇ ਉਹਨਾਂ ਲੋਕਾਂ ਲਈ ਜਿਨ੍ਹਾਂ ਲੋਕਾਂ ਨੂੰ ਸ਼ਾਇਦ ਹੁਣ ਲੋੜ ਆ। ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਜਦੋਂ ਸਾਰੀਆਂ ਜ਼ਮੀਨਾਂ ਉਥਲ-ਪੁਥਲ ਹੋਈਆਂ ਪਈਆਂ ਨੇ, ਅਗਰ ਉਹਨਾਂ ਦੀ ਕਣਕ ਨਾ ਬਿਜਵਾਈ ਗਈ ਤਾਂ ਸ਼ਾਇਦ ਉਹ ਲੋਕ ਭੁੱਖੇ ਤੱਕ ਮਰ ਸਕਦੇ ਨੇ। ਪਰ ਉਹਨਾਂ ਦੀ ਮਦਦ ਪੂਰੇ ਭਾਰਤ ਦੇ ਵਿੱਚੋਂ ਤਾਂ ਲੋਕਾਂ ਨੇ ਕੀਤੀ ਆ, ਪਰ ਕਹਿੰਦੇ ਸੀ ਵੀ ਮੌਜੂਦਾ ਸਰਕਾਰ ਦੇ ਨੁਮਾਇੰਦੇ ਵੀ ਮਦਦ ਕਰਨ। ਬਹੁਤ ਸਾਰੇ ਨਹੀਂ ਗਏ, ਲੇਕਿਨ ਕੁਝ ਕੁ ਗਏ, ਜਿਨ੍ਹਾਂ ਚੋਂ ਇੱਕ ਨਰੇਸ਼ ਕਟਾਰੀਆ ਦਾ ਨਾਮ ਆਉਂਦਾ ਹੈ। ਪੂਰੀ ਗੱਲਬਾਤ ਕਰ ਲੈਣੇ ਇਹਨਾਂ ਦੇ ਨਾਲ। ਕਟਾਰੀਆ ਜੀ, ਕਿੰਨੇ ਟਰੈਕਟਰ ਨੇ ਪਹਿਲਾਂ ਤਾਂ ਦੱਸੋ, ਕਿੰਨੀ ਡੀਏਪੀ ਆ, ਕਿੰਨਾ ਡੀਜ਼ਲ ਆ, ਕਿੰਨਾ ਕੁਝ ਲੈ ਕੇ ਚੱਲਿਓ, ਪਹਿਲਾਂ ਇਸ ਬਾਰੇ ਜਾਣਕਾਰੀ ਦਿਓ।
ਇਹ ਪੰਜ ਸੌ ਤੋਂ ਉੱਪਰ ਟਰੈਕਟਰ ਆ
ਜੀ,
ਤੇ ਬਾਕੀ ਕੁਛ ਡੀਏਪੀ ਆ ਤੇ ਸਾਰੇ ਸੰਦ ਸਮਾਨ ਆ। ਪਹਿਲਾਂ ਵੀ ਅਸੀਂ ਜਦੋਂ ਹੜ੍ਹ ਆਏ ਸੀ, ਰੋਜ਼ ਦੀਆਂ ਪੰਜ ਸੱਤ ਟਰਾਲੀਆਂ ਡੇਲੀ ਲਿਜਾਂਦੇ ਸੀ। ਇੱਕ ਦਿਨ ਫਿਰ ਅਸੀਂ ਦੋ ਸੌ ਤੇ ਪਚਾਸੀ ਟਰਾਲੀਆਂ ਲੈ ਕੇ ਗਏ। ਇਹ ਸੋਚਿਆ ਵੀ ਆਪਾਂ ਇੱਕ ਦਿਨ ਹੀ ਸਾਰਾ ਇਕੱਠਾ ਕਰਕੇ ਲੈ ਚੱਲੀਏ। ਪਹਿਲਾਂ ਪੰਜ ਪੰਜ ਸੱਤ ਸੱਤ ਸੀ, ਮੁੜ ਕੇ ਫਿਰ ਦੋ ਸੌ ਪਚਾਸੀ ਟਰਾਲੀਆਂ ਲਗਾਏ, ਜਿਹਦੇ ਵਿੱਚ ਹਰ ਇੱਕ ਤਰ੍ਹਾਂ ਦਾ ਸਮਾਨ ਸੀਗਾ ਘਰ ਦੇ, ਜਿਵੇਂ ਆਟਾ ਹੋ ਗਿਆ, ਖੰਡ ਹੋ ਗਈ, ਚਾਹ ਪੱਤੀ, ਸਾਬਣ, ਤੇਲ, ਸਾਰਾ ਕੁਝ ਇਹ ਵੀ ਹੋ ਗਿਆ। ਤੇ ਜ਼ਿਆਦਾਤਰ ਪਸ਼ੂਆਂ ਦਾ ਚਾਰਾ ਸੀ, ਕਿਉਂਕਿ ਅਸੀਂ ਸੋਚਿਆ ਵੀ ਇਨਸਾਨ ਤਾਂ ਕਿਤੇ ਭੁੱਖਾ ਹੋਊਗਾ ਤੇ ਮੰਗ ਲੂਗਾ, ਤੇ ਪਸ਼ੂ ਕਿਹਦੇ ਤੋਂ ਮੰਗਣਗੇ? ਤੇ ਪਸ਼ੂਆਂ ਵਾਸਤੇ ਆਪਾਂ ਚਾਰੇ ਦਾ ਪ੍ਰਬੰਧ ਜ਼ਿਆਦਾ ਕੀਤਾ। ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਵੀ ਤੂੜੀ, ਚਾਰਾ, ਚਾਹੇ ਚੋਕਰ ਹੈ, ਚਾਹੇ ਅਚਾਰ ਹੈ, ਇਹ ਲੈ ਕੇ ਆਓ। ਇਹ ਸਾਰੀਆਂ ਟਰਾਲੀਆਂ ਪਾ ਕੇ ਦੋ ਸੌ ਪਚਾਸੀ ਟਰਾਲੀਆਂ ਹੋਈਆਂ ਸੀ ਤੇ ਇਹ ਅਸੀਂ ਉਸ ਦਿਨ ਵੰਡਿਆ। ਉਦੋਂ ਬਾਅਦ ਵੀ ਵੰਡਦੇ ਰਹੇ। ਉਦੋਂ ਬਾਅਦ ਜਿੰਨਾ ਵੀ ਕੰਮ ਕੀਤਾ ਸਾਰਿਆਂ ਨੂੰ ਪਤਾ ਹੀ ਆ, ਵੇਖਦੇ ਹੀ ਰਹੇ ਆ ਵੀ ਬੰਨ ਜਦੋਂ ਬੰਨ ਟੁੱਟਣ ਤੇ ਆਏ, ਉਦੋਂ ਦਿਨ ਰਾਤ ਉੱਥੇ ਅਸੀਂ ਦੋਵੇਂ ਪਿਓ ਪੁੱਤ ਦਿਨ ਰਾਤ ਕੰਮ ਕੀਤਾ। ਕਈ ਵਾਰੀ ਅਸੀਂ ਘਰੇ ਆਉਂਦੇ ਵੀ ਨਹੀਂ ਸੀਗੇ, ਤੇ ਚਲੋ ਮਾਲਕ ਦੀ ਕਿਰਪਾ ਨਾਲ ਕਾਮਯਾਬ ਵੀ ਹੋਏ। ਬੰਨ ਬੰਨ ਬੰਨਣ ਦੇ ਵਿੱਚ ਪੂਰਾ ਕਾਮਯਾਬੀ ਸਾਨੂੰ ਮਿਲੀ। ਤੇ ਹੁਣ ਵੀ ਉਸੇ ਤਰ੍ਹਾਂ ਜਦੋਂ ਅੱਜ ਜਿਹੜਾ ਇਹ ਦਿਨ ਆ, ਸਾਨੂੰ ਵੀ ਪਤਾ ਵੀ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਨੇ ਫਸਲ ਬੀਜਣੀ ਆ। ਹੁਣ ਅੱਜ ਇੱਕ ਕੋਈ ਇੱਕ ਦੂਜੇ ਦੇ ਮੂੰਹ ਵੱਲ, ਕਿਉਂਕਿ ਜਿਹੜੇ ਆੜ੍ਹਤੀਏ ਆ ਉਹ ਵੀ ਮੂੰਹ ਮੋੜ ਮੋੜੀ ਜਾਂਦੇ ਆ ਵੀ ਅਸੀਂ ਪਹਿਲਾਂ ਵੀ ਅੱਗੇ ਪਾਣੀ ਆ ਗਿਆ, ਹੁਣ ਵੀ ਆ ਗਿਆ, ਅਗਾਂਹ ਵੀ ਕਿਤੇ ਆ ਗਿਆ, ਇਹ ਤਾਂ ਉਹਦੀ ਮੌਜ ਆ, ਤੇ ਫਿਰ ਤਾਂ ਅਸੀਂ ਤਾਂ ਮਰ ਗਏ, ਕਿੱਥੋਂ ਲਾਵਾਂਗੇ ਪੈਸਾ? ਕਿਉਂਕਿ ਆੜ੍ਹਤੀਆਂ ਨੇ ਵੀ ਕੁਛ ਚਲੋ ਵਿਆਜ ਤੇ ਫੜਿਆ ਹੁੰਦਾ ਇੱਧਰ ਉੱਧਰ, ਸਾਰੇ ਸਾਰਿਆਂ ਦੀ ਆਈ ਚਲਾਈ ਐਵੇਂ ਹੀ ਚੱਲਦੀ ਆ। ਉਹਨਾਂ ਨੂੰ ਫਿਰ ਅਸੀਂ ਸੋਚਿਆ ਵੀ ਆੜ੍ਹਤੀਏ ਵੀ ਨਹੀਂ ਦਿੰਦੇ ਤੇ ਕਿਉਂ ਨਾ ਹੋਵੇ ਅਸੀਂ ਸਾਰੇ ਸਰਪੰਚਾਂ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਵੀ ਆਪਾਂ ਇਨਸਾਨੀਅਤ ਨਾਤੇ ਆਪਾਂ ਇਹਨਾਂ ਦੀ ਬਾਂਹ ਫੜੀਏ। ਉਹਦੇ ਵਿੱਚ ਸਾਰਾ ਫਿਰ ਅਸੀਂ ਮੀਟਿੰਗ ਕੀਤੀ ਵੀ ਕੀ ਕੀ ਚੀਜ਼ ਚਾਹੀਦੀ ਆ ਘਰ ਵਾਸਤੇ ਵੀ, ਚਲੋ ਘਰ ਦਾ ਸਮਾਨ ਵੀ ਚਾਹੀਦਾ, ਪਰ ਅਸੀਂ ਖਾਦ, ਡੀਜ਼ਲ, ਸੰਦ ਸਾਰੇ, ਜਿਵੇਂ ਕਣਕ ਹੋ ਗਿਆ, ਬੀਜ ਹੋ ਗਿਆ ਕਣਕ ਦਾ, ਫਿਰ ਹੋ ਗਿਆ ਦੂਜਾ ਜਿਹੜਾ ਰੱਬ ਤੁਹਾਡਾ ਭਲਾ ਕਰੇ ਡੀ ਏ ਪੀ ਹੋ ਗਈ, ਹੋਰ ਵੀ ਇਸੇ ਤਰ੍ਹਾਂ ਅਨਾਜ ਦੇ ਆਪਣੇ ਸਮਾਨ ਲੈ ਕੇ, ਜ਼ਰੂਰੀ ਨਹੀਂ ਵੀ ਅਸੀਂ ਇੰਨਾ ਕੁ ਸਮਾਨ ਦੇ ਕੇ ਤੇ ਅਸੀਂ ਚੁੱਪ ਕਰ ਜਾਂਗੇ ਵੀ ਹੋਰ ਨਹੀਂ, ਜੇ ਕੋਈ ਹੋਰ ਵੀ ਮੰਗੂਗਾ। ਹੁਣ ਹਜ਼ਾਰ ਤੋਂ ਉੱਪਰ ਕੱਟਾ ਜਿਹੜਾ ਵਾ ਇਹ ਬੀਜ ਦਾ ਵਾ, ਕਣਕ ਦਾ ਬੀਜ, ਤੇ ਤਕਰੀਬਨ ਛੇ ਸੌ ਤੋਂ ਉੱਪਰ ਗੱਟਾ ਜਿਹੜਾ ਵਾ ਇਹ ਡੀ ਏ ਪੀ ਖਾਦ ਦਾ ਵਾ। ਡੀਜ਼ਲ ਹੈਗਾ ਪੈਂਤੀ ਹਜ਼ਾਰ ਲੀਟਰ, ਤੇ ਟਰੈਕਟਰ ਹੈਗੇ ਆ ਪੰਜ ਸੌ ਤੋਂ ਉੱਪਰ, ਜਿਹੜੇ ਕਿ ਹਲ, ਕਿਰਾਇਆ, ਹੋਰ ਵੀ ਲੋੜਵੰਦ ਜਿਹੜੀ ਵੀ ਚੀਜ਼ ਹੈ ਕਿਸੇ ਨੂੰ, ਹਰ ਇੱਕ ਨੂੰ ਪੁੱਛਿਆ ਗਿਆ। ਪਿੰਡਾਂ 'ਚ ਅਸੀਂ ਸਰਪੰਚਾਂ ਨੂੰ ਜਾਂ ਹੋਰ ਮੋਹਤਬਾਰ ਬੰਦਿਆਂ ਨੂੰ ਇਹ ਕਹਿਤਾ ਵੀ ਤੁਸੀਂ ਆਪਦੇ ਇਲਾਕੇ 'ਚ ਕੋਈ ਫਰਕ ਨਹੀਂ ਰੱਖਣਾ, ਕੋਈ ਵਿਤਕਰਾ ਨਹੀਂ ਕਰਨਾ, ਆਪਦੇ ਆਪਦੇ ਸਾਰਿਆਂ ਨੂੰ ਪੁੱਛੋ ਵੀ ਜਿਹਦੀ ਫਸਲ ਮਾਰੀ ਗਈ ਆ ਉਹਨਾਂ ਨੂੰ ਪੁੱਛੋ ਵੀ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਖਾਦ ਦੀ ਲੋੜ ਆ, ਕਣਕ ਦਾ ਬੀਜ ਦੀ ਲੋੜ ਆ, ਚਾਹੇ ਚਾਰੇ ਦੀ ਹਜੇ ਵੀ ਲੋੜ ਆ, ਜਾਂ ਕੋਈ ਹੋਰ ਚੀਜ਼ ਦੀ ਲੋੜ ਆ, ਉਹ ਅਸੀਂ ਸਾਰਾ ਸਮਾਨ ਇਕੱਠਾ ਕਰਕੇ ਤੇ ਹੁਣ ਅੱਜ ਲੈ ਕੇ ਤੁਰਨ ਲੱਗੇ ਆ। ਚਲੋ ਇਹ ਵੇਖੋ, ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਇਨਸਾਨ ਦੀ ਮਦਦ ਕਰਨੀ ਚਾਹੁੰਦੇ ਆ ਤੇ ਪੈਸੇ ਨਾਲ ਹੀ ਮਦਦ ਹੁੰਦੀ ਆ, ਨਹੀਂ, ਇਨਸਾਨ ਦੀ ਕਈ ਚੀਜ਼ਾਂ ਨਾਲ ਮਦਦ ਹੋ ਸਕਦੀ ਆ।
ਆਪਾਂ ਸਮਝਦੇ ਹਾਂ ਵੀ ਪੈਸੇ ਨਾਲ ਹੀ ਮਦਦ ਹੁੰਦੀ ਹੈ, ਪੈਸੇ ਨਾਲ ਵੀ ਠੀਕ ਹੈ, ਹੁੰਦੀ ਹੋਊਗੀ, ਮੈਂ ਮੰਨਦਾ, ਪਰ ਬੜਾ ਕੁਛ ਹੈ ਚੀਜ਼ਾਂ ਜਿਹੜੀਆਂ ਕੀ ਹੈ, ਜੇ ਕਿਸਾਨ ਕੋਲੇ ਬੀਜ ਹੈ ਨਹੀਂ ਤੇ ਉਹ ਵਿਚਾਰਾ ਬੀਜ ਤੋਂ ਬੈਠਾ ਤੇ ਉਹਦੇ ਪੈਸੇ ਦੇ ਕੇ ਕੀ ਕਰਾਂਗੇ ਆਪਾਂ ਉਹਨੂੰ? ਉਹ ਪੈਸੇ ਦਾ ਬੀਜ ਲੈ ਲੂਗਾ, ਪੈਸਾ ਆ ਜਾਊਗਾ ਹੱਥ 'ਚ, ਉਹਨੇ ਕਰਨਾ ਵੀ ਆਪਾਂ ਯਾਰ ਮੁੰਡੇ ਨੇ ਕਹਿਣਾ ਪਾਪਾ ਮੋਟਰਸਾਈਕਲ ਲੈਣ ਵਾਲਾ ਵਾ, ਮੋਟਰਸਾਈਕਲ ਲੈ ਲਈਏ, ਦੂਜੇ ਨੇ ਕੁਛ ਕਹਿਣਾ, ਇਹੋ ਜਿਹੀਆਂ ਗੱਲਾਂ। ਮੈਂ ਕਹਿੰਦਾ ਵੀ ਆਪਾਂ ਉਹ ਚੀਜ਼ ਲੈ ਕੇ ਦਈਏ ਜਿਹੜੀ ਉਹਨਾਂ ਨੂੰ ਲੋੜ ਆ।
ਹੂੰ ਬਿਲਕੁਲ।
ਇਸ ਗੱਲ ਨੂੰ ਸਾਰਾ ਕੁਝ ਵੇਖਦੇ ਹੋਏ ਅਸੀਂ ਸਾਰਿਆਂ ਨੇ ਫੈਸਲਾ ਲਿਆ। ਅੱਜ ਦਾ ਦਿਨ ਜਿਹੜਾ ਅਸੀਂ ਇਹ ਸਮਾਨ ਲੈ ਕੇ ਜਾ ਰਹੇ ਹਾਂ ਤੇ ਬਾਕੀਆਂ ਨੂੰ ਵੀ ਅਸੀਂ ਜਿਹੜੇ ਹੋਰ ਪਿੰਡਾਂ ਦੇ ਵਿੱਚ ਜਿੱਥੇ ਪਾਣੀ ਦਾ ਹੜ੍ਹ ਨਹੀਂ ਆਏ ਜਿੱਥੇ, ਉਹਨਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਆਪਾਂ ਰਲ ਮਿਲ ਕੇ ਇਹਨਾਂ ਭਰਾਵਾਂ ਦੀ ਮਦਦ ਕਰੀਏ, ਇਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰੀਏ। ਇਹ ਸਾਰੇ ਜਾਣੇ ਰਲ ਕੇ ਬਾਹਰਲੇ ਸੂਬਿਆਂ ਤੋਂ ਵੀ, ਬਾਹਰਲਿਆਂ ਜ਼ਿਲ੍ਹਿਆਂ ਤੋਂ ਵੀ, ਉਹ ਵੀ ਉਹਨਾਂ ਨੂੰ ਵੀ ਬੇਨਤੀ ਆ ਵੀ ਆਪਾਂ ਆਣ ਕੇ ਇੱਥੇ ਮਦਦ ਕਰੀਏ। ਅਸੀਂ ਨਹੀਂ ਕਹਿੰਦੇ ਵੀ ਇਹ ਸਾਡੇ ਇਲਾਕੇ 'ਚ ਹੀ ਹੈ, ਹੋਰ ਵੀ ਜਿੱਥੇ ਕਿਤੇ ਪਾਣੀ ਦੀ ਮਾਰ ਥੱਲੇ ਆਏ ਲੋਕ, ਉਹਨਾਂ ਦੀ ਮਦਦ ਕਰੋ। ਇਨਸਾਨੀਅਤ ਨਾਤੇ ਮਦਦ ਕਰਨੀ ਚਾਹੀਦੀ ਹੈ, ਆਪਣਾ ਫਰਜ਼ ਬਣਦਾ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਭਰਾਵਾਂ ਅੱਗੇ ਇਹੀ ਬੇਨਤੀ ਕਰਦਾ।
ਜੀ, ਇੱਕ ਸਵਾਲ ਬਣਦਾ, ਫਿਰੋਜ਼ਪੁਰ ਦੇ ਤਿੰਨ MLA ਹੋਰ ਵੀ ਹੈਗੇ ਆ, ਉਹ ਤਿੰਨ MLA ਵੀ ਇਹ ਮੁਹੱਈਆ ਕਰ ਸਕਦੇ ਸੀ ਜਿਵੇਂ ਤੁਸੀਂ ਕੀਤਾ।
ਹਾਂਜੀ,
ਮੈਂ ਵੀਡੀਓ ਦੀ ਸਟਾਰਟਿੰਗ ਤੇ ਕਿਹਾ, ਜੇ ਤੁਸੀਂ ਪੰਜ ਸੌ ਟਰੈਕਟਰ, ਛੇ ਸੌ ਟਰੈਕਟਰ ਜਾਂ ਹੜ੍ਹਾਂ ਦੇ ਵਿੱਚ ਵੀ ਲੋਕਾਂ ਨਾਲ ਖੜੇ ਰਹੇ ਹੋ, ਤਾਂ ਲੱਗਦਾ ਨਹੀਂ ਵੀ ਅੱਜ ਉਹਨਾਂ ਐਮਐਲਏ ਨੂੰ ਵੀ, ਕਿਉਂਕਿ ਦੋ ਢਾਈ ਸੌ ਪਿੰਡ ਹੜ੍ਹ ਪੀੜਤ ਆ ਔਰ ਪੈਂਤੀ ਤੁਸੀਂ ਦੱਸਿਆ ਜਿਹੜੇ ਤੁਹਾਡੇ ਹਿੱਸੇ ਆਉਂਦੇ ਆ, ਜੇ ਤੁਸੀਂ ਪੈਂਤੀ ਪਿੰਡਾਂ ਲਈ ਪੰਜ ਛੇ ਸੌ ਟਰੈਕਟਰ ਲੈ ਕੇ ਜਾ ਸਕਦੇ ਹੋ, ਹਜ਼ਾਰਾਂ ਲੀਟਰ ਤੇਲ ਲੈ ਕੇ ਜਾ ਸਕਦੇ ਹੋ, ਤਾਂ ਬਾਕੀ MLA ਵੀ ਜਿਹੜੇ ਬਾਕੀ ਡੇਢ ਪੌਣੇ ਦੋ ਸੌ ਪਿੰਡ ਬਚਿਆ ਉਹਨਾਂ ਲਈ ਉਹ ਵੀ ਲੈ ਕੇ ਜਾ ਸਕਦੇ ਆ?
ਦੇਖੋ, ਉਹ ਉਹਨਾਂ ਦੀ ਸੋਚ ਹੈ, ਮੈਂ ਉਹਨਾਂ ਨੂੰ ਕੁਛ ਨਹੀਂ ਕਹਿ ਸਕਦਾ। ਜੋ ਮੇਰੀ ਸੋਚ ਹੈ, ਮੈਂ ਉਹਦੇ ਮੁਤਾਬਕ ਅਸੀਂ ਆਪਦਾ ਇਹਨਾਂ ਸਰਪੰਚਾਂ ਨਾਲ ਆਪਦੀ ਸੋਚ ਸਾਂਝੀ ਕੀਤੀ ਆ ਵੀ ਆਪਣਾ ਫਰਜ਼ ਬਣਦਾ ਵੀ ਆਪਾਂ ਆਹ ਕੰਮ ਕਰੀਏ। ਇਹਨਾਂ ਨੇ ਵੀ ਨਾਲ ਹੰਗਾਰਾ ਭਰਿਆ ਵੀ ਜ਼ਰੂਰ ਚਾਹੀਦੀ ਮਦਦ ਕਰਨੀ ਆ, ਉਹ ਵੀ ਆਪਣੇ ਭੈਣ ਭਰਾ ਹੀ ਆ, ਕਿਸੇ ਵੇਲੇ ਕਿਸੇ ਤੇ ਵੀ ਮੁਸੀਬਤ ਆ ਸਕਦੀ ਆ। ਇਸ ਕਰਕੇ ਇਹਨਾਂ ਨੇ ਵੀ ਅੱਗੋਂ ਹੰਗਾਰਾ ਭਰਿਆ ਵੀ ਜ਼ਰੂਰ ਚਾਹੀਦੀ ਮਦਦ ਕਰਨੀ, ਤੇ ਮੈਂ ਫਿਰ ਨਾਲ ਅਸੀਂ ਬਹਿ ਕੇ ਸਲਾਹ ਬਣਾਈ ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਕੰਮ ਕੀਤਾ ਵਾ। ਸਾਰੇ ਸਰਪੰਚ ਪੰਚ ਜਿੰਨੇ ਹੋਰ ਵੀ ਮੋਹਤਵਾਰ ਬੰਦੇ ਆ, ਸਾਰਿਆਂ ਨੇ ਰਲ ਮਿਲ ਕੇ ਜਿੰਨੀ ਜੋਗਾ ਹੋਇਆ, ਕਹਿੰਦੇ ਨਾ ਬੂੰਦ ਬੂੰਦ ਨਾਲ ਤਲਾਅ ਭਰ ਜਾਂਦਾ, ਉਹ ਗੱਲ ਆ ਵੀ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਮਦਦ ਕੀਤੀ ਆ। ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ।
ਇਹ ਚੀਜ਼ ਦੂਜੇ ਕਿਸੇ MLA ਨੇ ਨਹੀਂ ਵੀ ਕੀਤੀ, ਮੈਂ ਸਵਾਲ ਕੀਤਾ ਹਨਾ, ਤੁਸੀਂ ਵੀ ਬੈਠ ਸਕਦੇ ਸੀ, ਇਹ ਵੀ ਹੋ ਸਕਦਾ ਤੁਸੀਂ ਵੀ ਨਾ ਕਰਦੇ, ਹੜ੍ਹਾਂ 'ਚ ਤੁਸੀਂ ਮਦਦ ਕੀਤੀ ਸੀ, ਅੱਜ ਚਾਹੇ ਕਿ ਜ਼ਿਆਦਾ ਲੋੜ ਅੱਜ ਚੰਗਾ ਕਰ ਰਹੇ ਹੋ, ਪਰ ਜੇ ਤੁਸੀਂ ਵੀ ਨਾ ਕਰਦੇ ਤੁਸੀਂ ਵੀ ਬਹਿ ਸਕਦੇ। ਤੁਸੀਂ ਕੀ ਸੋਚ ਕੇ ਕਰ ਰਹੇ ਹੋ ਵੀ ਸਾਨੂੰ ਕਰਨੀ ਚਾਹੀਦੀ ਹੈ?
ਪਹਿਲਾਂ ਤਾਂ ਮੈਂ ਫਤਿਹ ਦੀ ਸਾਂਝ ਬਲਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਸਾਡਾ ਪੰਜਾਬ ਖੁਸ਼ਹਾਲ ਹੈ, ਫਿਰ ਅਸੀਂ ਖੁਸ਼ਹਾਲ ਹੈ। ਜੇ ਸਾਡੇ ਕਿਸਾਨ ਵੀਰ ਅੱਜ ਦੁੱਖ ਦੀ ਘੜੀ ਦੇ ਵਿੱਚ ਸਾਡੇ ਤੋਂ ਉਮੀਦ ਲਾਉਂਦੇ ਆ, ਜਦੋਂ ਅਸੀਂ ਇਲੈਕਸ਼ਨਾਂ ਦੇ ਵਿੱਚ ਨੰਗੇ ਪੈਰੀ ਹੋ ਕੇ ਉਹਨਾਂ ਕੋਲ ਵੋਟਾਂ ਮੰਗਣ ਜਾਂਦੇ, ਝੋਲੀਆਂ ਅੱਡਦੇ ਆ, ਉਹ ਸਾਡੇ ਤੇ ਭਰੋਸਾ ਕਰਕੇ ਸਾਨੂੰ ਜਿਤਾਉਂਦੇ ਆ। ਪਰ ਅੱਜ ਦੁੱਖ ਦੀ ਘੜੀ ਦੇ ਵਿੱਚ ਸਾਡਾ ਵੀ ਫਰਜ਼ ਬਣਦਾ ਵਾ ਕਿ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਾਥ ਦਈਏ। ਤੇ ਪਹਿਲਾਂ ਵੀ ਜਦੋਂ ਪਾਣੀ ਆਇਆ ਵਾ, ਅਸੀਂ ਜਿੰਨੇ ਜੋਗੇ ਹੈਗੇ ਸੀ, ਸਾਡੀ ਸਾਰੀ ਸੰਗਤ, ਇਹ ਨਹੀਂ ਕਹਿੰਦੇ ਕਿ ਮੈਂ, ਅਸੀਂ ਨਹੀਂ ਹੈ, ਕਟਾਰੀਆ ਪਰਿਵਾਰ ਨਹੀਂ, ਸਾਡੀ ਜੀਰੇ ਦੀ ਸੰਗਤ ਨੇ ਸਾਡਾ ਸਾਥ ਦਿੱਤਾ। ਅਸੀਂ ਕਦੀ ਨਹੀਂ ਇਹਨਾਂ ਦਾ ਕਿਹੜਾ ਵਾ ਦੇਣ ਦੇ ਸਕਦੇ ਹਾਂ। ਤੇ ਹੁਣ ਵੀ ਜਦੋਂ ਅਸੀਂ ਆਪਦੀ ਟੀਮ ਨਾਲ ਗੱਲਬਾਤ ਕੀਤੀ ਹੈ ਕਿ ਵੀਰ ਜੀ, ਜਿਹੜਾ ਟਾਈਮ ਸੀ ਜਦੋਂ ਆਪਾਂ ਨੂੰ ਜ਼ਿਆਦਾ ਲੋੜ ਸੀ ਚਾਰੇ ਦੀ, ਜਿਹੜੇ ਪਸ਼ੂ ਸੀ ਉਹਨਾਂ ਲਈ, ਉਹ ਸਮਾਂ ਲੰਘ ਗਿਆ, ਪਰ ਅੱਜ ਜਿਹੜਾ ਸਮਾਂ ਵਾ ਇਹ ਕਿਸਾਨ ਨੂੰ ਖੜਾ ਕਰਨ ਦਾ ਸਮਾਂ ਵਾ, ਫਸਲ ਬੀਜਣ ਦਾ ਸਮਾਂ ਆ ਗਿਆ ਹੋਇਆ ਕਣਕ ਦਾ, ਤੇ ਤੁਹਾਡੀ ਸਾਰਿਆਂ ਦੀ ਕੀ ਰਾਏ ਵਾ? ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਸਾਡੀ ਹਾਂ 'ਚ ਹਾਂ ਮਿਲਾਈ ਤੇ ਸਾਨੂੰ ਇਹ ਕਿਹਾ ਕਿ ਦੱਸੋ ਜੀ ਕੀ ਸੇਵਾ ਵਾ। ਪਰ ਅਸੀਂ ਇੱਥੇ ਕਿਹੜੇ ਸਾਰੇ ਸਰਪੰਚ ਸਾਹਿਬਾਨ ਆਏ ਆ, ਆਗੂ ਆਏ ਆ, ਅਸੀਂ ਕਿਸੇ ਨੂੰ ਕੋਈ ਥੋਪ ਕੇ ਨਹੀਂ ਕਿਹਾ ਹੈਗਾ। ਅਸੀਂ ਇਹੀ ਗੱਲ ਕਹੀ ਹੈ ਕਿ ਕੋਈ ਜਿੰਨੇ ਜੋਗਾ ਹੈਗਾ ਵਾ ਉਹ ਤੁਸੀਂ ਸੇਵਾ ਕਰੋ। ਇਹ ਗੱਲ ਹੁੰਦੀ ਸੇਵਾ ਹਰੇਕ ਕਰਨਾ ਚਾਹੁੰਦਾ ਵਾ, ਬਸ ਇੱਕ ਰਸਤਾ ਵਿਖਾਣਾ ਹੁੰਦਾ ਵਾ ਕਿ ਸਾਡੇ ਜੇ ਮਾੜਾ ਜਿਹਾ ਧੱਕਾ ਲਾਉਣ ਨਾਲ ਜੇ ਸਾਰੇ ਇਕੱਠੇ ਹੋ ਕੇ, ਕੱਲੀ ਇਹ ਮੇਰਾ ਨਹੀਂ ਕੰਮ, ਸਾਰੀ ਟੀਮ ਦਾ ਕੰਮ ਹੈ ਜੀ। ਸਾਡੀ ਟੀਮ ਨੇ ਸਾਡਾ ਸਾਥ ਦਿੱਤਾ ਵਾ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਆ। ਮੈਂ ਕਿ ਤੁਸੀਂ ਵੇਖ ਸਕਦੇ ਹੋ ਕਿ ਪੰਜ ਸੌ ਤੋਂ ਪਲੱਸ ਟਰੈਕਟਰ ਲੈ ਕੇ ਆਏ ਆ। ਤੁਸੀਂ ਬਾਹਰ ਜਾ ਕੇ ਦੇਖੋ ਕਿ ਕਿਹੜਾ ਪੰਪ ਦੇ ਉੱਤੇ ਤੇਲ ਸਾਡੇ ਵੀਰ ਪਵਾ ਰਹੇ ਆ, ਲਾਈਨ ਨਹੀਂ ਟੁੱਟਣ ਤੇ ਆ ਰਹੀ ਹੈ। ਪੈਂਤੀ ਤੋਂ ਚਾਲੀ ਹਜ਼ਾਰ ਲੀਟਰ ਅਸੀਂ ਡੀਜ਼ਲ ਲੈ ਕੇ ਜਾ ਰਹੇ ਹਾਂ, ਡੀਏਪੀ ਲੈ ਕੇ ਜਾ ਰਹੇ ਹਾਂ, ਕਿਹੜੀ ਹੈ ਕਣਕ ਲੈ ਕੇ ਜਾ ਰਹੇ, ਕਿਹੜਾ ਕਣਕ ਦਾ ਬੀਜ ਹੈ ਸਰਕਾਰ ਨੇ ਵੀ ਭੇਜਿਆ ਵਾ, ਸਰਕਾਰ ਨੇ ਵੀ ਟਰਾਲੀਆਂ ਭੇਜੀਆਂ ਵਾ, ਜਿਹੜੇ ਜਿੱਥੇ ਜਿੱਥੇ ਬੀਜ ਦੀ ਲੋੜ ਹੈ। ਅਸੀਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਸਾਥ ਦਿੱਤਾ। ਅੱਜ ਤੱਕ ਕਈ ਸਰਕਾਰਾਂ ਆਈਆਂ, ਕਈ ਗਈਆਂ ਚਲੀਆਂ, ਪਰ ਅੱਜ ਤੱਕ ਕਿਸੇ ਨੇ ਵੀ ਨਹੀਂ ਸੱਠ ਹਜ਼ਾਰ ਵੀਹ ਹਜ਼ਾਰ ਰੁਪਈਆ ਕਿਹੜਾ ਮੁਆਵਜ਼ਾ ਵਾ ਕਿਹੜਾ ਕਿਸਾਨਾਂ ਨੂੰ ਦਿੱਤਾ ਵਾ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ।
ਅੱਛਾ, ਹੜ੍ਹਾਂ 'ਚ ਮੈਂ ਤੁਹਾਡੀਆਂ ਵੀਡੀਓਜ਼ ਦੇਖੀਆਂ ਸੋਸ਼ਲ ਮੀਡੀਆ ਤੇ ਤੁਹਾਡੇ ਪੇਜਾਂ ਤੇ, ਤੁਸੀਂ ਹੜ੍ਹਾਂ ਦੇ ਵਿੱਚ ਵੀ ਲਗਾਤਾਰ ਸਰਗਰਮ ਰਹੇ। ਜਿਵੇਂ ਬਾਈ ਜੀ ਨੇ ਦੱਸਿਆ ਕਿ ਦੋ ਢਾਈ ਸੌ ਦੇ ਉੱਪਰ ਟਰਾਲੀ ਅਸੀਂ ਉਦੋਂ ਵੀ ਉੱਥੇ ਰਾਸ਼ਨ ਦੀ ਲੈ ਕੇ ਗਏ। ਲੱਗਦਾ ਕਿ ਲੋਕਾਂ ਦੇ ਨਾਲ ਜਿਹੜੇ ਲੋਕ ਉੱਥੇ ਹੜ੍ਹਾਂ 'ਚ ਡੁੱਬੇ ਸੀ, ਜਿਨ੍ਹਾਂ ਨੂੰ ਲੋੜ ਸੀ, ਉਹਨਾਂ ਨਾਲ ਲਗਾਅ ਵੀ ਬਾਅਦ 'ਚ ਇੰਨਾ ਬਣ ਜਾਂਦਾ ਜਦੋਂ ਆਪਾਂ ਰਾਸ਼ਨ ਉਹਨਾਂ ਨੂੰ ਦਿੰਨੇ ਜਾਂ ਉਹਨਾਂ ਦੇ ਨਾਲ ਮਦਦ ਕਰਦੇ, ਤੇ ਬਾਅਦ 'ਚ ਇਹ ਵੀ ਲੱਗਦਾ ਵੀ ਇਹਨਾਂ ਦੀਆਂ ਜ਼ਮੀਨਾਂ ਵਾਹੀਆਂ ਜਾਣੀਆਂ ਚਾਹੀਦੀਆਂ, ਕਿਉਂਕਿ ਉਹੀ ਬੰਦਾ ਜ਼ਮੀਨ ਵਾਹ ਕੇ ਦੇਣ ਦੀ ਗੱਲ ਕਰਦਾ ਜਿਹੜਾ ਹੜ੍ਹਾਂ ਦੇ ਵਿੱਚ ਰਾਸ਼ਨ ਦੇ ਵਿੱਚ ਉਹਨਾਂ ਦੀ ਮਦਦ ਕਰਦਾ ਰਿਹਾ ਹੋਵੇ।
ਜਿਹੜਾ ਮਾੜੇ ਟਾਈਮ ਦੇ ਵਿੱਚੋਂ ਲੰਘਿਆ ਹੋਵੇ ਉਹਨੂੰ ਵੀ ਮਾੜੇ ਟਾਈਮ ਦਾ ਅਹਿਸਾਸ ਹੁੰਦਾ ਵਾ। ਠੀਕ ਹੈ ਜੀ। ਕਿਹੜੇ ਕਿਸਾਨ ਵੀਰ ਸਾਡੇ ਅੱਜ ਮਾੜੇ ਸਮੇਂ ਦੇ ਵਿੱਚ ਸੀ, ਜੇ ਅਸੀਂ ਅੱਜ ਉਹਨਾਂ ਦੀ ਨਹੀਂ ਬਾਂਹ ਫੜਾਂਗੇ ਤਾਂ ਕੌਣ ਫੜੂਗਾ? ਜੇ ਅਸੀਂ ਅੱਜ ਕਦੋਂ ਹੜ੍ਹ ਆਏ ਸੀ, ਪਾਣੀ ਦੀ ਮਾਰ ਹੇਠ ਪੂਰਾ ਪੰਜਾਬ ਆਇਆ ਸੀ, ਜਿੰਨੇ ਜੋਗੇ ਹੈਗੇ ਸੀ ਪਹਿਲਾਂ ਉੱਥੇ ਕੰਮ ਕੀਤਾ ਵਾ।
ਹੁਣ ਜਿਹੜੀ ਸੇਵਾ ਵਾ ਮਹਾਰਾਜ ਸਾਡੇ ਕੋਲ ਕਰਵਾਉਂਦਾ ਪਿਆ, ਅਸੀਂ ਕਰੀ ਜਾਂਦੇ।
ਹੂੰ ਤਾਂ ਬਿਲਕੁਲ ਇਹ ਬਹੁਤ ਵੱਡਾ ਉਪਰਾਲਾ ਹੈਗਾ, ਕਿਉਂਕਿ ਉਹਨਾਂ ਦਿਨਾਂ 'ਚ ਜਦੋਂ ਹੜ੍ਹ ਆਏ, ਉਹਨਾਂ ਦਿਨਾਂ 'ਚ ਬਹੁਤ ਸਾਰੇ ਐਮਐਲਏ ਏਸੀ ਛੱਡ ਕੇ ਆਪਣੀਆਂ ਕੋਠੀਆਂ 'ਚ, ਆਪਣੇ ਘਰਾਂ ਦੇ ਵਿੱਚ ਬੈਠੇ ਰਹੇ, ਲੇਕਿਨ ਮਾਰਕੀਟ ਦੇ ਵਿੱਚ ਜਿਹੜੇ ਐਮਐਲਏ ਉਤਰੇ, ਜਿਨ੍ਹਾਂ ਨੇ ਵੇਖਿਆ ਕਿ ਲੋਕਾਂ ਦੇ ਵਿੱਚ ਜਾਣਾ ਚਾਹੀਦਾ, ਇਹਨਾਂ ਨੇ ਸਾਨੂੰ ਵੋਟਾਂ ਪਾਈਆਂ ਨੇ ਜਾਂ ਫਿਰ ਇਹ ਲੋਕ ਪੀੜਾ ਦੇ ਵਿੱਚ ਨੇ, ਇਹਨਾਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਆ, ਉਹ ਐਮਐਲਏ ਮਾਰਕੀਟ ਦੇ ਵਿੱਚ ਗਏ, ਉਹ ਲੋਕਾਂ ਦੇ ਵਿੱਚ ਗਏ। ਇਹ ਵੀ ਗਏ, ਹੋਰ ਵੀ ਬਹੁਤ ਸਾਰੇ ਐਮਐਲਏ ਗਏ ਨੇ। ਲੇਕਿਨ ਸਵਾਲ ਇਹ ਖੜਾ ਹੁੰਦਾ ਹੈ ਕਿ ਫਿਰੋਜ਼ਪੁਰ ਦੇ ਚਾਰ ਹਲਕੇ ਨੇ, ਚਾਰਾਂ ਹਲਕਿਆਂ 'ਚ ਚਾਰ ਐਮਐਲਏ ਨੇ ਔਰ ਚਾਰਾਂ ਹਲਕਿਆਂ ਦੇ ਵਿੱਚ ਕਰੀਬ ਦੋ ਢਾਈ ਸੌ ਪਿੰਡ ਜਿਹੜਾ ਉਹ ਹੜ੍ਹ ਪੀੜਤ ਹੋਇਆ, ਔਰ ਸਭ ਤੋਂ ਘੱਟ ਮੈਂ ਕਹਿ ਸਕਦਾ ਵੀ ਇਹਨਾਂ ਦੇ ਸ਼ਾਇਦ ਪੈਂਤੀ ਪਿੰਡ ਹੋਏ ਹੋਣਗੇ ਜਿਹੜੇ ਹੜ੍ਹ ਪੀੜਤ ਹੋਏ ਹੋਣਗੇ। ਲੇਕਿਨ ਇਹਨਾਂ ਨੇ ਤਾਂ ਮਿਸਾਲ ਬਣਾਤੀ ਕਿ ਪੰਜ ਛੇ ਸੌ ਟਰੈਕਟਰ ਲੈ ਕੇ ਚੱਲੇ, ਪੈਂਤੀ ਚਾਲੀ ਹਜ਼ਾਰ ਲੀਟਰ ਡੀਜ਼ਲ ਲੈ ਕੇ ਚੱਲੇ, ਬੀਜ ਲੈ ਕੇ ਚੱਲੇ, ਉੱਥੇ ਜ਼ਮੀਨਾਂ 'ਚ ਬੀਜ ਦੇਣਗੇ। ਪਰ ਜਿਹੜੇ ਬਾਕੀ ਪਿੰਡ ਨੇ ਉਹਨਾਂ ਨੂੰ ਸਿਰਫ ਔਰ ਸਿਰਫ ਸੰਸਥਾਵਾਂ ਸਾਂਭ ਰਹੀਆਂ ਨੇ, ਨਾ ਕਿ ਐਮਐਲਏ ਅੱਜ ਵੀ ਆਪਣੀਆਂ ਕੋਠੀਆਂ ਚੋਂ ਨਿਕਲ ਕੇ ਉਹਨਾਂ ਦੇ ਵਿੱਚ ਪਹੁੰਚੇ ਨੇ। ਇਹ ਉਹਨਾਂ ਦਾ ਫਰਜ਼ ਬਣਦਾ ਸੀ, ਜਿਵੇਂ ਨਰੇਸ਼ ਕਟਾਰੀਆ ਉਹਨਾਂ ਨੇ ਕੀਤਾ, ਚਾਹੇ ਕਿ ਆਪਣੀਆਂ ਪਿੰਡਾਂ ਦੀਆਂ ਟੀਮਾਂ ਨੂੰ ਲੈਂਦੇ ਨਾਲ, ਚਾਹੇ ਕਿ ਸਰਪੰਚਾਂ ਨੂੰ ਨਾਲ ਲੈਂਦੇ, ਚਾਹੇ ਕਿ ਅਨਾਉਂਸਮੈਂਟਾਂ ਕਰਾਉਂਦੇ, ਚਾਹੇ ਸਰਕਾਰ ਨੂੰ ਕਹਿੰਦੇ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਸਾਰਾ ਕੁਝ ਹੁੰਦਾ ਔਰ ਪੂਰੇ ਫਿਰੋਜ਼ਪੁਰ ਜ਼ਿਲ੍ਹੇ 'ਚ ਇਹ ਗੱਲ ਆਉਂਦੀ ਕਿ ਵਾਕਿਆ ਹੀ ਐਮਐਲਏਆਂ ਨੂੰ ਜਿਸ ਤਰੀਕੇ ਨਾਲ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਸੀ, ਅੱਜ ਉਹ ਐਮਐਲਏ ਲੋਕਾਂ ਦੇ ਵਿੱਚ ਖੜੇ ਨੇ ਤੇ ਲੋਕ ਉਹਨਾਂ ਨੂੰ ਵੇਖ ਕੇ ਖੁਸ਼ ਨੇ। ਪਰ ਇਹ ਸਾਰਾ ਕੁਝ ਇਹਨਾਂ ਨੇ ਜ਼ਰੂਰ ਕੀਤਾ ਹੈ ਔਰ ਇਹਨਾਂ ਦੀ ਜਿਹੜੀ ਮਿਹਨਤ ਇਹਨਾਂ ਨੇ ਕੀਤੀ ਜਾਂ ਇਹਨਾਂ ਦੇ ਸਾਥੀਆਂ ਨੇ ਜਾਂ ਸਰਪੰਚਾਂ ਨੇ, ਉਹ ਇੱਥੇ ਸਾਹਮਣੇ ਦੇਖੀ ਜਾ ਸਕਦੀ। ਔਰ ਇਸ ਪੂਰੀ ਵੀਡੀਓ ਨੂੰ ਦੇਖਣ ਤੋਂ ਬਾਅਦ ਜਿਹੜੀ ਤੁਹਾਡੀ ਕੋਈ ਰਾਏ ਆ, ਉਹ ਤੁਸੀਂ ਥੱਲੇ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰ ਸਕਦੇ ਹੋ ਕਿ ਤੁਹਾਨੂੰ ਇਹ ਉਪਰਾਲਾ ਕਿਸ ਤਰ੍ਹਾਂ ਦਾ ਲੱਗਿਆ, ਕਿ ਇਸ ਤਰ੍ਹਾਂ ਬਾਕੀ ਐਮਐਲਏ ਨੂੰ ਵੀ ਕਰਨਾ ਚਾਹੀਦਾ ਸੀ। ਤੁਹਾਡੀ ਕੋਈ ਰਾਏ ਆ, ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।